ਜੇ ਸਮਾਜ ਦੇ ਵਿੱਚੋਂ ਕੋਈ ਚੀਜ਼ ਹਨੇਰਾ ਖਤਮ ਕਰ ਸਕਦੀ ਹੈ, ਚਾਹੇ ਉਹ ਅੰਧ ਵਿਸ਼ਵਾਸ ਦਾ ਹੈ, ਚਾਹੇ ਅਗਿਆਨਤਾ ਦਾ ਹੈ, ਚਾਹੇ ਉਹ ਵੈਰ ਵਿਰੋਧ ਦਾ ਹੈ, ਚਾਹੇ ਉਹ ਦੁਸ਼ਮਣੀਆਂ ਦਾ ਹੈ ਤੇ ਚਾਹੇ ਬਾਕੀ ਅਲਾਮਤਾਂ ਦਾ ਹੈ, ਉਹ ਸਿਰਫ ਔਰ ਸਿਰਫ ਇੱਕ ਚੀਜ਼ ਨਾਲ ਖਤਮ ਹੋ ਸਕਦਾ ਹੈ, ਵਿੱਦਿਆ ਦੇ ਨਾਲ। ਸਿੱਖਿਆ ਵਿੱਦਿਆ ਦਾ ਕੋਈ ਸੈਂਟਰ ਹੈ, ਉਹ ਲੈ ਕੇ ਆਉਣਾ ਹੈ ਤੇ ਉਹ ਵੀ ਉਹ ਲੈ ਕੇ ਆਉਣਾ ਹੈ ਜਿਹਦੇ ਨਾਲ ਅੱਗੇ ਬੱਚਿਆਂ ਨੂੰ ਰੋਜ਼ਗਾਰ ਮਿਲ ਸਕੇ। ITI ਤੋਂ ਬਿਹਤਰ ਕੋਈ ਚੀਜ਼ ਹੋ ਨਹੀਂ ਸਕਦੀ। ਸਾਲ ਦੇ ਵਿੱਚ ਵਿੱਚ ਅਸੀਂ ਇਹਨੂੰ ਤਿਆਰ ਕਰ ਦਾਂਗੇ। ਚੰਗੀਆਂ ITIs ਦੇ ਵਿੱਚ ਬੱਚੇ ਪੜ੍ਹਨ ਵਾਲੇ ਮਿਹਨਤੀ ਹੋਣ ਤਾਂ ਕਾਲਜ ਦੇ ਵਿੱਚ ਪੜ੍ਹਦੇ ਬੱਚਿਆਂ ਦੀ ਪਲੇਸਮੈਂਟ ਹੈ ਜਿਹੜੀ ਉਹ ਹੋ ਜਾਂਦੀ ਹੈ। ਤਕਰੀਬਨ 300 ਸਟੂਡੈਂਟ ਹੈ ਜਿਹੜਾ ਉਹ ਇੱਥੇ ਪੜ੍ਹੇਗਾ ਔਰ ਕੋਰਸਿਸ ਵੀ ਉਹ ਰੱਖੇ ਗਏ ਨੇ, CNC ਦੇ ਕੋਰਸਿਸ, ਜਿਹੜੇ ਇਲੈਕਟ੍ਰਿਕ ਵਹੀਕਲ ਉਹਨਾਂ ਦੀ ਟ੍ਰੇਨਿੰਗ ਹੈ ਉਹ ਇੱਥੇ ਹੋਣੀ ਹੈ। ਸੋਲਰ ਪੈਨਲਸ ਨੇ ਜਿਹੜੇ, ਉਹਨਾਂ ਦੀ ਟ੍ਰੇਨਿੰਗ ਹੈ ਉਹ ਇੱਥੇ ਹੋਣੀ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਕੋਰਸ ਕਰਾਉਣ ਵਾਲੀ ਇਹ ਪਹਿਲੀ ITI ਪੂਰੇ ਪੰਜਾਬ ਦੇ ਵਿੱਚ ਬਣਨ ਜਾ ਰਹੀ ਹੈ ਢੱਡਰੀਆਂ ਦੇ ਵਿੱਚ। ਇਸੇ ਤਰੀਕੇ ਨਾਲ ਕੰਪਿਊਟਰ, ਰੋਬੋਟਿਕਸ, ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੇ ਇਹੋ ਜਿਹੇ ਕੋਰਸਿਸ ਨੇ ਅਗਾਂਹ ਵਧੂ। ਸਪੋਰਟਸ ਦਾ ਵੀ ਖਾਸ ਤੌਰ ਤੇ ਧਿਆਨ ਰੱਖਿਆ ਗਿਆ, ਜਿਹੜਾ ਇਹਦੇ ਵਿੱਚ ਰਨਿੰਗ ਟਰੈਕ ਹੈ ਉਹ ਹੋਏਗਾ, ਬਾਸਕਟਬਾਲ ਦਾ ਹੋਏਗਾ, ਲਾਨ ਟੈਨਿਸ ਦਾ ਹੋਏਗਾ, ਵਾਲੀਬਾਲ ਦਾ ਹੋਏਗਾ, ਫੁੱਟਬਾਲ ਦਾ ਹੋਏਗਾ। ਇਕੱਲੇ ਬੱਚੇ ਹੀ ਨਹੀਂ, ਜਿਹੜੇ ਨਗਰ ਨਿਵਾਸੀ ਨੇ, ਆਸੇ-ਪਾਸੇ ਦੇ ਲੋਕ ਨੇ, ਖਿਡਾਰੀ ਨੇ, ਬੱਚੇ ਪਲੇਅਰ ਨੇ, ਉਹਨਾਂ ਦੇ ਲਈ ਵੀ ਮੈਂ ਸਮਝਦਾ ਕਿ ਵਰਦਾਨ ਸਾਬਤ ਹੋਣ ਜਾ ਰਹੀ ਹੈ। ਇਸ ਨਗਰ ਦਾ ਜਿੰਨਾ ਵੱਧ ਤੋਂ ਵੱਧ ਡਿਵੈਲਪਮੈਂਟ ਹੋ ਸਕੇ ਓਨੀ ਥੋੜ੍ਹੀ, ਜਿੰਨੇ ਕੰਮ ਹੋ ਜਾਣ ਇੱਥੇ ਓਨੇ ਥੋੜ੍ਹੇ।